Major Mangat ਵੱਲੋਂ ਸਾਰੇ ਹੀ ਦਰਸ਼ਕਾਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆਪਾਂ ਇੱਕ ਟਰੈਵਲ ਤੇ ਜਾ ਰਹੇ ਹਾਂ ਤੇ ਟਰੈਵਲ ਤੇ ਕਿੱਥੇ ਜਾ ਰਹੇ ਹਾਂ, ਇਹ ਤੁਹਾਨੂੰ ਅੱਗੇ ਚੱਲ ਕੇ ਦੱਸਦਾ ਹਾਂ। ਤੁਸੀਂ ਦੇਖੋ ਕਿ ਬਾਹਰ ਕਾਫੀ ਮੀਂਹ ਪੈ ਰਿਹਾ ਹੈ। ਤੋ ਆਪਾਂ ਕੈਨੇਡਾ ਤੋਂ ਹੁਣ ਅਮਰੀਕਾ ਨੂੰ ਦਾਖਲ ਹੋਣ ਲੱਗੇ ਹਾਂ। ਤੋ ਇਹ ਹੈ ਬਾਰਡਰ। ਸੋ ਆਪਾਂ ਜਿਹੜਾ ਬ੍ਰਿਜ ਆ ਉਹ ਕ੍ਰਾਸ ਕਰ ਰਹੇ ਹਾਂ ਸਾਰਨੀਆਂ ਦਾ। ਤੋ ਮੀਂਹ ਕਾਫੀ ਹੈ ਬਾਹਰ। ਤੋ ਆਹ ਆਪਣੇ ਕੋਲ ਗੱਡੀ ਹੈ ਟੈਸਲਾ, ਜਿਹਦੇ ਵਿੱਚ ਆਪਾਂ ਟਰੈਵਲ ਕਰਨਾ ਹੈ ਤੇ ਇਹ ਗੱਡੀ ਲੈ ਕੇ ਹੀ ਆਪਾਂ ਜਿਹੜਾ ਹੈਗਾ ਉਹ ਚੱਲਾਂਗੇ ਅੱਗੇ। ਤੋ ਆਹ ਜਿਹੜਾ ਹੈਗਾ ਹੁਣ ਬਾਰਡਰ ਆਪਾਂ ਤਕਰੀਬਨ ਕ੍ਰਾਸ ਕਰਨ ਲੱਗੇ ਹਾਂ। ਸੋ ਬਾਰਡਰ ਦੇ ਉੱਪਰ ਸਿਰਫ ਜਿਹੜਾ ਹੈਗਾ ਉਹ ਗੱਡੀਆਂ ਨੇ ਜਿਹੜੀਆਂ ਜਦੋਂ ਜਾਂਦੀਆਂ ਨੇ ਤਾਂ ਕੋਈ ਬਹੁਤੀ ਇੰਨੀ ਜ਼ਿਆਦਾ ਪੁੱਛਗਿੱਛ ਨਹੀਂ ਹੁੰਦੀ। ਸਿਰਫ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿੱਥੇ ਚੱਲੇ ਹੋ ਤੇ ਕਿਸ ਕੰਮ ਵਾਸਤੇ ਚੱਲੇ ਹੋ। ਤੋ ਆਪਣੇ ਪਾਸਪੋਰਟ ਨੇ ਜਿਹੜੇ ਆਪਣੇ ਕੋਲ ਰੱਖੋ, ਆਈਡੀਜ਼ ਤੁਹਾਡੇ ਕੋਲ ਪ੍ਰੋਪਰ ਹੋਣੀਆਂ ਚਾਹੀਦੀਆਂ ਨੇ ਤੇ ਫਿਰ ਤੁਹਾਨੂੰ ਕੋਈ ਉਹ ਜ਼ਿਆਦਾ ਨਹੀਂ ਪੁੱਛਦੇ, ਬਸ ਇੰਨਾ ਹੀ ਪੁੱਛਦੇ ਨੇ ਕਿ ਕਿਸ ਕੰਮ ਲਈ ਚੱਲੇ ਹੋ, ਕਿੱਥੇ ਰਹਿਣਾ ਹੈ ਤੇ ਕਦੋਂ ਵਾਪਸ ਆਉਣਾ ਹੈ। ਤੇ ਜੇ ਆਫੀਸਰ ਨੂੰ ਤਸੱਲੀ ਹੋ ਜਾਂਦੀ ਹੈ ਤਾਂ ਫਿਰ ਜਿਹੜਾ ਹੈਗਾ ਤੁਹਾਨੂੰ ਅੱਗੇ ਜਾਣ ਦਿੱਤਾ ਜਾਂਦਾ ਹੈ। ਤਾਂ ਇੱਥੇ ਕੋਈ ਇੰਨਾ ਚੱਕਰ ਵਾਲੀ ਗੱਲ ਨਹੀਂ ਹੈ। ਸੋ ਤੁਸੀਂ ਆਰਾਮ ਨਾਲ ਜਿਹੜਾ ਬਾਰਡਰ ਕ੍ਰਾਸ ਕਰ ਸਕਦੇ ਹੋ। ਸੋ ਆਪਾਂ ਵੀ ਚਲੋ ਕਰ ਲਿਆ ਹੁਣ ਬਾਰਡਰ ਕ੍ਰਾਸ। ਤੇ ਬਾਰਡਰ ਕ੍ਰਾਸ ਕਰਨ ਤੋਂ ਬਾਅਦ ਅਸੀਂ ਸੋਚਿਆ ਕਿ ਚਲੋ ਹੁਣ ਆਪਾਂ ਜਿਹੜਾ ਹੈਗਾ ਆਲਾ ਦੁਆਲਾ ਦੇਖਦੇ ਨੇ ਅੱਗੇ ਨੂੰ ਚੱਲਦੇ ਹਾਂ। ਸੋ ਕਾਫੀ ਟਰੈਵਲ ਆਪਾਂ ਕੀਤਾ, ਰਾਹ ਦੇ ਵਿੱਚ ਕਾਫੀ ਟਨਲਸ ਆਈਆਂ, ਇੱਕ ਦੋ ਥਾਂ ਆਪਾਂ ਚਾਹ ਕੌਫੀ ਵੀ ਪੀਤੀ, ਖਾਣਾ ਵੀ ਖਾਧਾ, ਲੇਕਿਨ ਹੁਣ ਆਪਾਂ ਪਹੁੰਚ ਗਏ ਹਾਂ ਆਪਣੇ ਹੋਟਲ। ਸੋ ਕਿੱਥੇ ਆਏ ਹਾਂ ਆਪਾਂ? ਆਏ ਹਾਂ ਸ਼ਿਕਾਗੋ। ਦੇਖੋ ਬੈੱਡਰੂਮ ਨੇ ਜਿਹੜੇ, ਕਿੰਨਾ ਸੋਹਣਾ ਬੈੱਡਰੂਮ ਹੈ ਤੇ ਆਹ ਵਾਸ਼ਰੂਮ ਹੈਗਾ ਤੇ ਵਾਸ਼ਰੂਮ ਵੀ ਬਹੁਤ ਸੋਹਣਾ ਹੈ। ਤੇ ਸਾਰਾ ਹੀ ਜਿਹੜਾ ਸੂਈਟ ਹੈਗੀ ਹੈ ਉਹ ਸਾਰੀ ਉਹ ਬਹੁਤ ਖੂਬਸੂਰਤ ਹੈ। ਤੇ ਆਹ ਹੈਗੀਆਂ ਨੇ ਬਾਹਰਲੀਆਂ ਇਮਾਰਤਾਂ। ਹਰ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਇਸ ਵੀਕਐਂਡ 'ਤੇ ਨਾ ਇੱਥੇ ਜਿਹੜੀ ਡੈਮੋਕ੍ਰੈਟਿਕ ਪਾਰਟੀ ਆ ਉਹਦੀ ਇੱਥੇ ਕਨਵੈਨਸ਼ਨ ਹੋ ਰਹੀ ਹੈ। ਤੋ ਨਵਾਂ ਜਿਹੜਾ ਪ੍ਰੈਜ਼ੀਡੈਂਟ ਬਣਨਾ ਹੈ ਕਮਲਾ ਹੈਰਸ, ਤੇ ਉਹਨੂੰ ਜਿਹੜਾ ਹੈਗਾ ਉੱਥੋਂ ਉਹਦਾ ਐਲਾਨ ਕੀਤਾ ਜਾਣਾ। ਸੋ ਇਸ ਕਰਕੇ ਸ਼ਹਿਰ ਦੇ ਵਿੱਚ ਬਹੁਤ ਰਸ਼ ਹੈ ਤੇ ਲੋਕ ਨੇ ਜਿਹੜੇ ਉਹ ਬਹੁਤ ਜ਼ਿਆਦਾ ਆਉਣ ਕਰਕੇ ਸੋ ਇੱਥੇ ਤੁਹਾਨੂੰ ਹੋਟਲ ਦੇ ਵਿੱਚ ਜਿਹੜੇ ਕਮਰੇ ਨੇ ਉਹ ਬੜੇ ਮੁਸ਼ਕਲ ਮਿਲਦੇ ਨੇ। ਇਹ ਸ਼ਿਕਾਗੋ ਦਾ ਡਾਊਨਟਾਊਨ ਹੈ ਤੇ ਜਦੋਂ ਆਪਾਂ ਆਪਣੇ ਕਮਰੇ ਦੀਆਂ ਖਿੜਕੀਆਂ ਚੋਂ ਬਾਹਰ ਦੇਖਦੇ ਹਾਂ ਤਾਂ ਇਸ ਤਰ੍ਹਾਂ ਦਾ ਜਿਹੜਾ ਕੁਛ ਉਹ ਮਾਹੌਲ ਆਲਾ ਦੁਆਲਾ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ। ਤੋਂ ਫਿਰ ਆਪਾਂ ਸੜਕਾਂ 'ਤੇ ਘੁੰਮੇ ਅਤੇ ਸੜਕਾਂ 'ਤੇ ਜਿਹੜਾ ਹੈਗਾ ਉਹ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਲੱਗਦਾ। ਜੇ ਅਰਲੀ ਮਾਰਨਿੰਗ ਹੈ, ਜ਼ਿਆਦਾ ਲੋਕ ਨਹੀਂ ਹਨ ਸੜਕਾਂ 'ਤੇ, ਜ਼ਿਆਦਾ ਰਸ਼ ਨਹੀਂ ਹੈ, ਲੇਕਿਨ ਆਪਾਂ ਜਿਹੜਾ ਹੈਗਾ ਉਹ ਸਵੇਰ ਦੀ ਜਿਹੜੀ ਸੈਰ ਹੈ ਉਹ ਇਹਨਾਂ ਸੜਕਾਂ 'ਤੇ ਕੀਤੀ। ਬਹੁਤ ਸੁੰਦਰ ਵਾਤਾਵਰਨ ਸੀ, ਬੜੀ ਪੀਸਫੁਲੀ ਮਾਹੌਲ ਸੀਗਾ। ਤੋ ਆਪਾਂ ਹੁਣ ਜਾ ਰਹੇ ਹਾਂ, ਸ਼ਿਕਾਗੋ ਰਿਵਰ ਇੱਥੇ ਚੱਲਦਾ ਨਾਲ ਹੀ, ਉਹਦੇ ਵੱਲ ਨੂੰ ਜਾ ਰਹੇ ਹਾਂ। ਸੋ ਤੁਸੀਂ ਦੇਖੋ ਸਾਹਮਣੇ ਇੱਕ ਨਾ ਕਾਰ ਪਾਰਕਿੰਗ ਹੈ, ਤੋਂ ਉੱਪਰ ਤੱਕ ਪਤਾ ਨਹੀਂ ਉਹਦੀਆਂ ਕਿੰਨੀਆਂ ਕੁ ਮੰਜ਼ਿਲਾਂ ਨੇ, 16 17, ਤੋਂ ਸਾਰੀਆਂ ਦੇ ਉੱਪਰ ਤੱਕ ਜਿਹੜੀਆਂ ਕਾਰਾਂ ਨੇ ਭਰੀਆਂ ਹੋਈਆਂ ਨੇ। ਗ੍ਰੀਨਰੀ ਦੇਖੋ ਕਿੰਨੀ ਹੈ ਇੱਥੇ। ਜਿੱਦਾਂ ਫੁੱਲ ਬੂਟੇ ਦਰਖਤ ਤਾਂ ਬਹੁਤ ਹਨ, ਲੇਕਿਨ ਘਾਹ ਮੈਨੂੰ ਬੜਾ ਘੱਟ ਮਿਲਿਆ ਦੇਖਣ ਨੂੰ। ਇੱਥੇ ਘਾਹ ਜਿਹੜਾ ਹੈਗਾ ਉਹ ਆਲੇ ਦੁਆਲੇ ਤੁਹਾਨੂੰ ਬਹੁਤ ਘੱਟ ਮਿਲਦਾ ਹੈ। ਇਮਾਰਤਾਂ ਬੜੀਆਂ ਖੂਬਸੂਰਤ ਨੇ। ਸੋ ਮੇਰਾ ਇਹ ਸੈਕਿੰਡ ਟਾਈਮ ਹੈ। ਆਹ ਦੇਖੋ ਨਾ, ਬੰਦੇ ਖੜ੍ਹੇ ਨੇ ਛਤਰੀਆਂ ਲਈ। ਇਹ ਸਟੈਚੂ ਬਣਿਆ ਹੋਇਆ ਇੱਕ ਪਾਰਕ ਦੇ ਵਿੱਚ ਨਾ, ਬਹੁਤ ਖੂਬਸੂਰਤ ਜਿਹੜਾ ਹੈਗਾ ਉਹ ਦੇਖਣ ਨੂੰ ਮਾਹੌਲ ਹੈ। ਜਿੱਥੇ ਆਪਾਂ ਹੁਣ ਖੜ੍ਹੇ ਹਾਂ ਤਾਂ ਇਸ ਦੇ ਥੱਲੇ ਆ ਜਿਹੜਾ ਨਾ ਉਹ ਸ਼ਿਕਾਗੋ ਰਿਵਰ ਹੈ ਜਿਹੜਾ ਉਹ ਵਗ ਰਿਹਾ ਅਤੇ ਉਸ ਦੇ ਵਿੱਚ ਕਿਸ਼ਤੀਆਂ ਨੇ, ਉਸ ਦੇ ਵਿੱਚ ਛੋਟੇ ਕਹਿ ਲਓ ਜਹਾਜ਼ ਟਾਈਪ ਜਿਹੜੇ ਹੁੰਦੇ ਨੇ ਉਹ ਨੇ, ਅਤੇ ਇਹਦੇ ਵਿੱਚ ਤੁਹਾਨੂੰ ਇਹ ਸਿਟੀ ਦਾ ਟਰੈਵਲ ਵੀ ਕਰਾਉਂਦੇ ਨੇ। ਤਾਂ ਉਹ ਜਿਹੜਾ ਹੈਗਾ ਉਹ ਵੀ ਮੈਂ ਤੁਹਾਨੂੰ ਅੱਗੇ ਚੱਲ ਕੇ ਦਿਖਾਉਣਾ ਜੇ ਆਪਾਂ, ਕਿਉਂਕਿ ਉੱਥੇ ਥੱਲੇ ਉਤਰਾਂਗੇ। ਲੇਕਿਨ ਤੁਸੀਂ ਆਹ ਥੋੜ੍ਹੀਆਂ ਜਿਹੀਆਂ ਤਸਵੀਰਾਂ ਦੇਖ ਲਓ ਤਾਂ ਆਹ ਜਿਹੜੇ ਆ ਸਟੈਚੂ ਨੇ ਇਹ ਇਹਦੇ ਬਿਲਕੁਲ ਨਾਲ ਹੀ ਹਨ। ਅਤੇ ਜਦੋਂ ਆਪਾਂ ਬ੍ਰਿਜ ਦੇ ਉੱਪਰ ਚੜ੍ਹਦੇ ਹਾਂ ਨਾ ਤਾਂ ਉੱਥੇ ਇਹ ਜਿਹੜੇ ਹਨਗੇ ਸਟੈਚੂ ਲੱਗੇ ਹੋਏ ਨੇ। ਸੋ ਆਪਾਂ ਆਪਣੇ ਟੋਬੀ ਨੂੰ ਵੀ ਨਾਲ ਲੈ ਕੇ ਆਏ ਹਾਂ, ਤੁਸੀਂ ਦੇਖ ਰਹੇ ਹੋ ਕਿ ਉਹ ਵੀ ਬੈਠਾ ਹੈ। ਸੋ ਇੱਥੇ ਜਿਹੜਾ ਹੈਗਾ ਜਦੋਂ ਤੁਸੀਂ ਕੋਈ ਹੋਟਲ ਬੁੱਕ ਕਰਨਾ ਹੈਗਾ ਨਾ ਤਾਂ ਤੁਹਾਨੂੰ ਡੋਗ ਫਰੈਂਡਲੀ ਹੋਟਲ ਬੁੱਕ ਕਰਨਾ ਪੈਂਦਾ, ਜਿੱਥੇ ਤੁਸੀਂ ਡੋਗ ਨੂੰ ਰੱਖ ਸਕਦੇ ਹੋ। ਉਹਦਾ 100 ਕੁ ਡਾਲਰ ਜ਼ਿਆਦਾ ਹੁੰਦਾ ਹੈ, ਲੇਕਿਨ ਫਿਰ ਤੁਹਾਨੂੰ ਕੋਈ ਇਤਰਾਜ਼ ਨਹੀਂ ਕਰਦਾ। ਸੋ ਸਾਡਾ ਜਿਹੜਾ ਹੋਟਲ ਹੈ ਜਿੱਥੇ ਅਸੀਂ ਰਹਿ ਰਹੇ ਹਾਂ ਤਾਂ ਉਹ ਡੋਗ ਫਰੈਂਡਲੀ ਹੋਟਲ ਹੈ, ਤਾਂ ਇਸ ਕਰਕੇ ਅਸੀਂ ਇਹਨੂੰ ਨਾਲ ਲੈ ਕੇ ਆਏ ਹਾਂ। ਜਦੋਂ ਮੈਂ ਪਹਿਲੀ ਵਾਰ ਆਇਆ ਸੀ ਤਾਂ ਆਪਾਂ ਉੱਧਰ ਦੂਸਰੀ ਸਾਈਡ 'ਤੇ ਵਿਲਸ ਟਾਵਰ ਵਗੈਰਾ ਨੇ ਜਿਹੜੇ ਉਹ ਦੇਖੇ ਸੀ। ਸੋ ਇਸ ਵਾਰ ਜਿਹੜਾ ਆਇਆ ਹੈ ਉਹ ਆਪਾਂ ਵੱਖਰੀ ਸਾਈਡ ਤੋਂ ਜਿਹੜਾ ਸ਼ਿਕਾਗੋ ਹੈ ਉਹ ਦੇਖ ਰਹੇ ਹਾਂ। ਅਤੇ ਤੁਹਾਨੂੰ ਪਤਾ ਹੀ ਹੈ ਕਿ ਸ਼ਿਕਾਗੋ ਦੀ ਬੜੀ ਹਿਸਟਰੀ ਹੈ। ਸੋ ਇੱਥੇ ਜਿਹੜੇ ਹਨ ਉਹ ਕਾਫੀ ਚੀਜ਼ਾਂ ਨੇ ਦੇਖਣ ਵਾਲੀਆਂ, ਇਮਾਰਤਾਂ ਨੇ ਦੇਖਣ ਵਾਲੀਆਂ ਅਤੇ ਕਾਫੀ ਇਤਿਹਾਸਕ ਥਾਵਾਂ ਨੇ ਦੇਖਣ ਵਾਲੀਆਂ, ਕਿਉਂਕਿ ਮੇ ਡੇ ਵੀ ਇੱਥੋਂ ਹੀ ਸ਼ੁਰੂ ਹੋਇਆ ਸੀ।
ਤੇ ਇੱਥੇ ਜਿਹੜੇ ਹੈਗੇ ਨੇ ਉਹ ਅਮਰੀਕਾ ਦੇ ਰਾਸ਼ਟਰਪਤੀ ਬਰਾਕ ਓਬਾਮਾ, ਉਹਨਾਂ ਦਾ ਵੀ ਇਹੀ ਸ਼ਹਿਰ ਹੈ। ਤੋ ਉਹਨਾਂ ਦਾ ਹੋਮ ਟਾਊਨ ਹੈ। ਉਹ ਸਾਹਮਣੇ ਦੇਖੋ ਜਿਹੜੀਆਂ ਕਾਰਾਂ ਨੇ ਉਹ ਪਾਰਕ ਕੀਤੀਆਂ ਹੋਈਆਂ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਹਾਂ ਅੱਗੇ ਚੱਲ ਕੇ ਕਿ ਜਿਹੜਾ ਸ਼ਿਕਾਗੋ ਰਿਵਰ ਹੈ, ਰਿਵਰ ਕਹਿ ਲਓ ਜਾਂ ਕਨਾਲ ਕਹਿ ਲਓ, ਸੋ ਉਹ ਕਿਸ ਤਰ੍ਹਾਂ ਦੀ ਹੈ ਤੇ ਲੋਕ ਉਹਨੂੰ ਕਿਸ ਤਰ੍ਹਾਂ ਇੰਜੋਏ ਕਰਦੇ ਨੇ, ਤੇ ਉਹ ਵੀ ਜਿਹੜਾ ਦੇਖਣ ਨੂੰ ਬੜਾ ਖੂਬਸੂਰਤ ਹੈ। ਤੇ ਆਪਾਂ ਹੁਣ ਬਿਲਕੁਲ ਉਹਦੇ ਨਾਲ ਪਹੁੰਚ ਗਏ। ਤਾਂ ਆਹ ਹੈਗਾ ਕਨਾਲ, ਮਤਲਬ ਮੈਨ ਮੇਡ ਹੈਗੀ ਹੈ, ਸੋ ਇਸ ਕਰਕੇ ਇਹਨੂੰ ਕਨਾਲ ਵੀ ਕਹਿੰਦੇ ਨੇ, ਰਿਵਰ ਵੀ ਕਹਿੰਦੇ। ਉੱਪਰ ਆ ਜਿਹੜਾ ਬ੍ਰਿਜ ਲੱਗਿਆ ਹੋਇਆ, ਇਸ ਤਰ੍ਹਾਂ ਦੇ ਬ੍ਰਿਜ ਇੱਥੇ ਨਾਲ ਨਾਲ ਕਾਫੀ ਸਾਰੇ ਬ੍ਰਿਜ ਨੇ। ਜਿੰਨੀਆਂ ਸੜਕਾਂ ਇੱਥੋਂ 7-8 ਕ੍ਰਾਸ ਕਰਦੀਆਂ ਨੇ, ਸਾਰਿਆਂ ਤੇ ਬ੍ਰਿਜ ਲੱਗੇ ਹੋਏ ਨੇ। ਤੋ ਇਹਦੇ ਥੱਲੇ 'ਚ ਹੀ ਨੇ ਜਿਹੜੀਆਂ ਕਿਸ਼ਤੀਆਂ ਜਾਂ ਛੋਟੇ ਜਹਾਜ਼ ਜਾਂ ਚੱਪੂਆਂ ਨਾਲ ਚਲਾਉਣ ਵਾਲੀਆਂ ਕਿਸ਼ਤੀਆਂ, ਤਾਂ ਉਹ ਸਾਰੀਆਂ ਇੱਥੇ ਇਹਨਾਂ ਬ੍ਰਿਜਾਂ ਦੇ ਥੱਲੇ 'ਚ ਹੀ ਲੰਘਦੀਆਂ ਨੇ। ਤੇ ਜੇ ਕਿਸ਼ਤੀ ਕੋਈ ਆਈ, ਮੈਂ ਤੁਹਾਨੂੰ ਉਹ ਵੀ ਦਿਖਾਊਂਗਾ। ਤੋ ਇਹ ਜਿਹੜਾ ਬਹੁਤ ਖੂਬਸੂਰਤ ਜਿਹੜਾ ਹੈਗਾ ਉਹ ਏਰੀਆ ਹੈਗਾ। ਤੋ ਇੱਥੋਂ ਥੱਲੇ ਨੂੰ ਜਿਹੜੀਆਂ ਹੈਗੀਆਂ ਪੌੜੀਆਂ ਉਤਰਦੀਆਂ ਨੇ, ਤੋ ਥੱਲੇ ਇੱਕ ਬਾਜ਼ਾਰ ਹੈ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਉੱਥੇ ਵੀ ਚੱਲੀਏ। ਸ਼ਹਿਰ ਨੂੰ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਸਜਾਇਆ ਗਿਆ ਹੈ। ਇਮਾਰਤਾਂ ਦਾ ਇਨਫਰਾਸਟਰਕਚਰ ਤਾਂ ਜਿਹੜਾ ਹੈਗਾ ਹੈਗਾ ਹੀ ਹੈ, ਤੇ ਨਾਲ ਜਿਹੜੀ ਸਜਾਵਟ ਕੀਤੀ ਗਈ ਹੋਈ ਹੈ, ਜਿਸ ਤਰ੍ਹਾਂ ਸਿਟੀ ਹੈ ਜਿਹੜੀ ਮਿਊਨਸਪੈਲਿਟੀ ਹੈ ਉਹ ਕਰਦੀ ਹੈ। ਜਿਹੜੇ ਇਤਿਹਾਸ ਨਾਲ ਸੰਬੰਧਿਤ ਲੋਕ ਨੇ ਉਹਨਾਂ ਦੇ ਸਟੈਚੂ ਲਗਾਉਣੇ, ਸ਼ਹਿਰ ਨੂੰ ਫੁੱਲਾਂ ਨਾਲ, ਦਰੱਖਤਾਂ ਨਾਲ ਸਜਾਉਣਾ, ਤਾਂ ਉਹਦਾ ਇਨਫਰਾਸਟਰਕਚਰ ਮਤਲਬ ਇਸ ਤਰ੍ਹਾਂ ਰੱਖਣਾ ਵੀ ਕੋਈ ਮਰਜ਼ੀ ਨਾਲ ਇੱਥੇ ਆਪਣੀ ਉਸਾਰੀ ਨਾ ਕਰ ਸਕੇ ਜਾਂ ਸੜਕਾਂ ਨਾ ਬਲੋਕ ਹੋਣ ਜਾਂ ਕੋਈ ਜਿਹੜੀ ਖਰੀਦੋ ਫਰੋਖਤ ਕਰਨ ਵਾਲੇ ਨੇ ਉਹਨਾਂ ਨੂੰ ਕੋਈ ਅੜਿੱਕਾ ਨਾ ਪਵੇ। ਸੋ ਸਾਰਾ ਕੁਛ ਇਨਡੋਰ ਹੋਵੇ, ਗਲਤ ਜਗ੍ਹਾ ਪਾਰਕਿੰਗ ਨਾ ਕੋਈ ਲਾ ਸਕੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਧਿਆਨ ਹੈ ਉਹ ਮਿਊਨਸਪੈਲਿਟੀ ਰੱਖਦੀ ਹੈ। ਸੋ ਇਸ ਕਰਕੇ ਜਿਹੜਾ ਦੇਖਣ ਨੂੰ ਬੜਾ ਖੂਬਸੂਰਤ ਹੈ ਸ਼ਹਿਰ। ਸੋ ਜਿੱਧਰ ਨੂੰ ਵੀ ਤੁਸੀਂ ਦੇਖੋ ਤੁਹਾਨੂੰ ਮਤਲਬ ਵਾਹ ਵਾਹ ਹੀ ਨਿਕਲਦੀ ਹੈ। ਸੋ ਆਹ ਆਪਾਂ ਹੈਗਾ ਇੱਕ ਮਿਲੇਨੀਅਮ ਪਾਰਕ, ਇਹ ਵੀ ਕਾਫੀ ਮਸ਼ਹੂਰ ਪਾਰਕ ਹੈ ਇੱਥੇ ਦਾ। ਤਾਂ ਇੱਥੇ ਆਪਾਂ ਆ ਗਏ ਹਾਂ, ਦੇਖੋ ਕਿਸ ਤਰ੍ਹਾਂ ਪਾਣੀ ਦੇ ਫੁਹਾਰੇ ਚੱਲ ਰਹੇ ਨੇ। ਤੋ ਇੱਥੇ ਵੀ ਜਿਹੜੇ ਇਸ ਸ਼ਹਿਰ ਨੂੰ ਦੇਖਣ ਆਏ ਹੋਏ ਨੇ ਯਾਤਰੂ, ਤੋ ਉਹ ਇੱਥੇ ਵੀ ਕਾਫੀ ਗਿਣਤੀ ਦੇ ਵਿੱਚ ਹਨ। ਤੋ ਆਪਾਂ ਇਹ ਤੁਹਾਨੂੰ ਨਾਲ ਦੀ ਨਾਲ ਰਿਵਰ ਵੀ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਉਹ ਪਾਰਕ ਵੀ ਹੈ ਜਿਹੜਾ ਉਹ ਵੀ ਦਿਖਾ ਰਹੇ ਹਾਂ। ਸੋ ਇਸ ਤਰ੍ਹਾਂ ਜਿਹੜੇ ਯਾਤਰਾ ਕਰਨ ਵਾਲੇ ਲੋਕ ਨੇ ਤੋ ਉਹ ਇੱਥੇ ਘੁੰਮਦੇ ਨੇ, ਆਉਂਦੇ ਨੇ, ਤੇ ਇਹ ਚੀਜ਼ਾਂ ਨੇ ਜਿਹੜੀਆਂ ਸਾਰੀਆਂ ਉਹ ਨਾਲ ਨਾਲ ਹੀ ਤੁਹਾਨੂੰ ਦੇਖਣ ਨੂੰ ਮਿਲ ਜਾਂਦੀਆਂ ਨੇ। ਤੇ ਆਹ ਤੇ ਤੁਸੀਂ ਦੇਖੋ ਇਮਾਰਤਾਂ, ਤੇ ਮੈਂ ਤੁਹਾਨੂੰ ਹੋਰ ਜਿਹੜੀਆਂ ਚੀਜ਼ਾਂ ਨੇ ਆਲੇ ਦੁਆਲਿਓਂ ਉਹ ਵੀ ਦਿਖਾਉਂਦਾ ਚੱਲਦਾ ਨਾਲ ਦੀ ਨਾਲ। ਆਹ ਦੇਖੋ, ਤੇ ਤੁਸੀਂ ਮੈਨੂੰ ਦੱਸਣਾ ਕਿ ਤੁਸੀਂ ਕਦੀ ਸ਼ਿਕਾਗੋ ਆਏ ਹੋ।
ਜੇ ਤੁਸੀਂ ਸ਼ਿਕਾਗੋ ਆਏ ਹੋ ਤਾਂ ਜ਼ਰੂਰ ਮੈਨੂੰ ਦੱਸਣਾ ਤੇ ਮੈਨੂੰ ਇਹ ਵੀ ਦੱਸਣਾ ਕਿ ਕਿਹੜੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਤੁਹਾਨੂੰ ਉਹ ਬਹੁਤ ਜ਼ਿਆਦਾ ਸੋਹਣੀਆਂ ਲੱਗੀਆਂ। ਸੋ ਆਹ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਇੱਥੇ ਇੱਕ ਮਿਲੇਨੀਅਮ ਪਾਰਕ ਹੈ, ਤਾਂ ਇਸ ਤਰ੍ਹਾਂ ਦੇ ਇੱਥੇ ਸਟੈਚੂ ਵਗੈਰਾ ਨੇ ਜਿਹੜੇ ਉਹ ਲੱਗੇ ਹੋਏ ਨੇ ਤੇ ਇੱਥੇ ਘੁੰਮਣ ਨੂੰ ਜਿਹੜਾ ਹੈਗਾ ਉਹ ਕਾਫੀ ਹੈਗਾ, ਕਾਫੀ ਫੁਹਾਰੇ ਵਗੈਰਾ ਨੇ ਜਿਹੜੇ ਉਹ ਚੱਲਦੇ ਨੇ ਤੇ ਉਹ ਵੀ ਮੈਂ ਤੁਹਾਨੂੰ ਅੱਗੇ ਚੱਲ ਕੇ ਦਿਖਾਊਂਗਾ। ਲੇਕਿਨ ਤੁਸੀਂ ਅਜੇ ਆਲੇ ਦੁਆਲੇ ਜਿਹੜਾ ਇਨਫਰਾਸਟਰਕਚਰ ਹੈ, ਇਮਾਰਤਾਂ ਨੇ, ਤਾਂ ਉਹਨਾਂ ਦਾ ਆਨੰਦ ਮਾਣੋ, ਸ਼ਹਿਰ ਨੂੰ ਦੇਖੋ ਕਿ ਕਿਸ ਤਰ੍ਹਾਂ ਦਾ ਲੱਗਦਾ ਹੈ ਤੇ ਇੱਥੇ ਆ ਕੇ ਤੁਸੀਂ ਗੇੜੇ ਗੂੜੇ ਕੱਢੋ, ਘੁੰਮੋ ਫਿਰੋ, ਦੇਖੋ ਤੇ ਰਾਤ ਨੂੰ ਜਿਹੜਾ ਹੈਗਾ ਉਹ ਸ਼ਹਿਰ ਹੋਰ ਵੀ ਜਿਹੜਾ ਖੂਬਸੂਰਤ ਹੈ ਉਹ ਲੱਗਦਾ ਹੈ ਤੇ ਤੁਹਾਨੂੰ ਚੰਗਾ ਲੱਗੇਗਾ। ਤੇ ਜੇ ਆਪਾਂ ਟੋਰਾਂਟੋ ਤੋਂ ਗੱਡੀ ਚਲਾ ਕੇ ਆਈਏ ਤਾਂ ਤਕਰੀਬਨ 10 ਘੰਟੇ ਲੱਗ ਜਾਂਦੇ ਨੇ। ਜੇ ਤੁਸੀਂ ਰਾਹ 'ਚ ਖੜ੍ਹਦੇ ਖੁੜ੍ਹਦੇ ਵੀ ਆਉਂਦੇ ਹੋ ਤਾਂ ਸਾਨੂੰ ਤਕਰੀਬਨ 12 ਘੰਟੇ ਲੱਗ ਗਏ। ਉਹਦਾ ਕਾਰਨ ਇਹ ਹੈ ਵੀ ਅਸੀਂ ਤਿੰਨ ਥਾਂ ਤਾਂ ਜਿਹੜੀ ਆਪਣੀ ਟੈਸਲਾ ਗੱਡੀ ਚਾਰਜ ਕੀਤੀ ਤੇ ਫਿਰ ਅਸੀਂ ਜਿਹੜਾ ਹੈਗਾ ਉਹ ਕਿਤੇ ਚਾਹ ਪੀਣ ਲਈ ਰੁਕ ਗਏ, ਕਿਤੇ ਖਾਣਾ ਖਾਣ ਲਈ ਰੁਕ ਗਏ, ਜਾਣੀ ਆਰਾਮ ਨਾਲ ਆਏ ਹਾਂ। ਤਾਂ ਫਿਰ ਜਿਹੜਾ ਹੈਗਾ ਉੱਦਾਂ ਤਾਂ ਜਿਵੇਂ ਕਹਿ ਲਓ ਵੀ 9 ਘੰਟੇ ਦਾ ਸਫ਼ਰ ਹੈ ਜੇ ਤੁਸੀਂ ਕੰਟੀਨਿਊ ਕਰਦੇ ਹੋ ਤੇ ਹੱਦ, ਕਿਉਂਕਿ ਤੁਸੀਂ ਇੱਕ ਦੋ ਵਾਰ ਤਾਂ ਖੜ੍ਹਦੇ ਹੀ ਹੋ, 10 ਘੰਟੇ ਤਾਂ ਲੱਗੇ ਜਾਂਦੇ ਨੇ। ਲੇਕਿਨ ਗੱਡੀ ਵਗੈਰਾ ਜੇ ਤੁਸੀਂ ਚਾਰਜ ਕਰਨੀ ਹੈ ਤਾਂ ਤੁਹਾਡੇ 12 ਘੰਟੇ ਨੇ ਜਿਹੜੇ ਉਹ ਆਰਾਮ ਨਾਲ ਚੱਲ ਲੱਗ ਜਾਂਦੇ ਨੇ। ਇਸ ਕਰਕੇ ਜਦੋਂ ਤੁਸੀਂ ਤੁਰਨਾ ਹੈ ਟੋਰਾਂਟੋ ਤੋਂ ਆਪਣਾ ਵਕਤ ਲੈ ਕੇ ਤੁਰਨਾ ਹੈ ਤਾਂ ਕਿ ਤੁਸੀਂ ਟਾਈਮ ਸਿਰ ਜਿਹੜਾ ਹੈਗਾ ਉਹ ਪਹੁੰਚ ਸਕੋ। ਸੋ ਜਦ ਨੂੰ ਅਸੀਂ ਹੋਟਲ ਆ ਕੇ ਪਹੁੰਚੇ ਤਾਂ ਅਸੀਂ ਤਕਰੀਬਨ 11 ਵਜੇ ਚੱਲੇ ਸੀ ਘਰੋਂ, ਤੋਂ ਹੋਟਲ ਤੱਕ ਪਹੁੰਚਦਿਆਂ ਨੂੰ ਸਾਨੂੰ ਤਕਰੀਬਨ 11 ਹੀ ਵੱਜ ਗਏ ਸੀ। ਸੋ ਇਸ ਪਾਰਕ ਦੇ ਵਿੱਚ ਵੀ ਅਸੀਂ ਖੂਬ ਘੁੰਮੇ ਫਿਰੇ, ਆਲਾ ਦੁਆਲਾ ਦੇਖਿਆ, ਤਾਂ ਆਹ ਚੀਜ਼ ਦੇਖਣ ਵਾਲੀ ਹੈ। ਸੋ ਇਹ ਕਹਿ ਲਓ ਵੀ ਇਹਨੂੰ ਕਹਿੰਦੇ ਨੇ, ਕੀ ਕਹਿੰਦੇ ਨੇ ਇਹਨੂੰ, ਗਲਾਸ ਕਲਾਊਡ ਸ਼ਾਇਦ, ਤੋ ਸ਼ੀਸ਼ੇ ਦਾ ਬੱਦਲ ਹੈ ਇਹ। ਦੇਖਣ ਨੂੰ ਜਿੱਦਾਂ ਬੱਦਲ ਲੱਗਦਾ ਹੈ, ਲੇਕਿਨ ਇਹਦੇ ਵਿੱਚ ਇਹਨਾਂ ਨੇ ਦਿਖਾਇਆ ਕਿ ਸਾਰਾ ਕੁਝ ਤੁਹਾਨੂੰ ਇਹਦੇ ਵਿੱਚ ਦਿਸਦਾ ਹੈ। ਜਿਹੜੇ ਥੱਲੇ ਲੋਕ ਬੈਠੇ ਨੇ ਤਾਂ ਉਹਦੀਆਂ ਸ਼ਕਲਾਂ, ਉਹ ਜਿਹੜੇ ਵਿੱਚ ਹੁਣ ਤੁਹਾਨੂੰ ਤੁਰੇ ਫਿਰਦੇ ਦਿਖਦੇ ਨੇ, ਉਹ ਦਰਅਸਲ ਇਹ ਤੁਹਾਡੇ ਪ੍ਰਤੀਬਿੰਬ ਨੇ। ਜਿਵੇਂ ਆਪਾਂ ਸ਼ੀਸ਼ੇ 'ਚ ਨਹੀਂ ਆਪਦੀ ਚਿਹਰਾ ਦੇਖਦੇ, ਸੋ ਇਸ ਤਰ੍ਹਾਂ ਤੁਹਾਨੂੰ ਦਿਖਦੇ ਨੇ। ਤਾਂ ਕਾਫੀ ਲੋਕ ਇਹਦੇ ਥੱਲੇ ਸੀ। ਤੋ ਆਹ ਇੱਕ ਪਾਰਕ ਹੈ, ਇਹ ਪਾਰਕ ਨਾ ਭਰਿਆ ਹੋਇਆ, ਇਹਦੇ ਵਿੱਚ ਲੋਕ ਯੋਗਾ ਕਰ ਰਹੇ ਨੇ ਔਰ ਇਹ ਜਿਹੜੇ ਯੋਗਾ ਕਰਾ ਰਹੇ ਨੇ ਉਹ ਸਾਰੇ ਹੈ ਤਾਂ ਇੰਗਲਿਸ਼ ਬੋਲਣ ਵਾਲੇ, ਲੇਕਿਨ ਇੱਥੇ ਬਹੁਤ ਲੋਕ ਯੋਗਾ ਕਰ ਰਹੇ ਸੀ ਤੇ ਮੈਨੂੰ ਚੰਗਾ ਲੱਗਿਆ ਕਿ ਇੰਡੀਅਨ ਕਲਚਰ ਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਪ੍ਰਮੋਟ ਕਰ ਰਹੇ ਨੇ। ਹਾਲਾਂਕਿ ਕੋਈ ਯੋਗਾ ਡੇ ਨਹੀਂ, ਤੁਸੀਂ ਇੱਥੇ ਘੁੰਮਣ ਗਏ ਹੋ ਤਾਂ ਇਸ ਯੋਗਾ ਵਿੱਚ ਸ਼ਾਮਲ ਹੋ ਸਕਦੇ ਹੋ। ਆਹ ਜਿਹੜੀਆਂ ਹੁਣ ਮੈਂ ਤੁਹਾਨੂੰ ਬਿਲਡਿੰਗਾਂ ਦਿਖਾ ਰਿਹਾ, ਉਹ ਜਿਹੜਾ ਗਲਾਸ ਕਲਾਊਡ ਆ ਉਹਦੇ ਵਿੱਚ ਹੀ ਦਿਖਾ ਰਿਹਾ ਤੇ ਸਿੱਧਾ ਨਹੀਂ ਕੈਮਰਾ, ਇਸ ਕਰਕੇ ਤੁਹਾਨੂੰ ਸ਼ਾਇਦ ਇਹ ਥੋੜ੍ਹੀਆਂ ਜਿਹੀਆਂ ਟੇਢੀਆਂ ਨਜ਼ਰ ਆਉਣ। ਤਾਂ ਲੋਕ ਨੇ, ਆਓ ਦੇਖੋ ਟੇਢੀਆਂ ਨਜ਼ਰ ਆ ਰਹੀਆਂ ਨੇ, ਉਹ ਇਸ ਕਰਕੇ ਆ ਰਹੀਆਂ ਨੇ ਕਿਉਂਕਿ ਉਹ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾਈ ਸੀ ਉੱਥੇ ਨਾ, ਤੇ ਉਹ ਸ਼ੀਸ਼ੇ ਦਾ ਜਿਹੜਾ ਬੱਦਲ ਹੈ ਉਹਦੇ ਵਿੱਚ ਦਿਖ ਰਹੀਆਂ ਨੇ। ਤੋਂ ਇਸ ਤਰ੍ਹਾਂ ਦੇ ਜਿਹੜੇ ਰੈਸਟੋਰੈਂਟ ਨੇ ਸੋ ਆਲੇ ਦੁਆਲੇ ਬਣੇ ਹੋਏ, ਤੁਸੀਂ ਇੱਥੇ ਬੈਠ ਕੇ ਚਾਹ ਕੌਫੀ ਦਾ ਆਨੰਦ ਮਾਣ ਸਕਦੇ ਹੋ। ਤੇ ਉਹ ਸਾਹਮਣੇ ਫਿਰ ਹੈ ਗਲਾਸ ਕਲਾਊਡ, ਜਿਹਦੇ ਉੱਪਰ ਤੁਸੀਂ ਬਿਲਡਿੰਗਾਂ, ਇਮਾਰਤਾਂ, ਸ਼ਹਿਰ ਤੁਸੀਂ ਉੱਪਰ ਸ਼ੀਸ਼ੇ ਦੇ ਵਿੱਚ ਦੇਖ ਰਹੇ ਹੋ ਤੇ ਤੁਸੀਂ ਇਹਦੇ ਥੱਲੇ ਬੈਠ ਸਕਦੇ ਹੋ, ਤਸਵੀਰਾਂ ਖਿੱਚ ਸਕਦੇ ਹੋ ਤੇ ਇੱਥੇ ਇੰਜੋਏ ਕਰ ਸਕਦੇ ਹੋ। ਕਾਫੀ ਲੋਕ ਬੈਠੇ ਨੇ ਇੱਥੇ ਤੇ ਇਸ ਤਰ੍ਹਾਂ ਦਾ ਲੱਗਦਾ ਹੈ ਆਲੇ ਦੁਆਲੇ। ਆਹ ਦੇਖੋ ਤਾਂ ਮੌਸਮ ਹੈ ਜਿਹੜਾ ਕਾਫੀ ਖਰਾਬ ਹੋ ਗਿਆ ਤੇ ਮੀਂਹ ਆਉਣ ਵਾਲਾ ਹੈ। ਤੇ ਇੱਧਰ ਯੋਗਾ ਵਾਲੇ ਵੀ ਲੱਗੇ ਹੋਏ ਨੇ, ਯੋਗਾ ਕਰਦੇ ਨੇ, ਤਰ੍ਹਾਂ ਤਰ੍ਹਾਂ ਦੇ ਆਸਣ ਇਹਨਾਂ ਨੂੰ ਕਰਵਾਏ ਜਾ ਰਹੇ ਨੇ। ਤੇ ਇਹ ਜਿਹੜੇ ਹੈਗੇ ਨੇ ਕਾਫੀ ਲੋਕ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਸੋ ਮੈਂ ਦੇਖ ਰਿਹਾ ਕਿ ਬਾਹਰਲੇ ਮੁਲਕਾਂ ਦੇ ਵਿੱਚ ਜਿਹੜਾ ਹੁਣ ਯੋਗਾ ਹੈ ਤੇ ਇਹਨੂੰ ਕਾਫੀ ਜਿਹੜੀ ਹੈਗੀ ਆ ਉਹ ਪ੍ਰਮਾਣਤਾ ਮਿਲ ਰਹੀ ਹੈ। ਕਾਫੀ ਲੋਕ ਨੇ ਜਿਹੜੇ ਉਹ ਆਪਣੀ ਸਿਹਤ ਦਾ ਧਿਆਨ ਰੱਖਦੇ ਹੋਏ ਇਹ ਤੇ ਇੱਧਰ ਨੂੰ ਜਿਹੜਾ ਝੁਕਾਅ ਏ ਉਹ ਰੱਖਦੇ ਨੇ। ਸੋ ਆਹ ਦੇਖੋ ਤੇ ਕੁਛ ਲੋਕ ਦੇਖਣ ਵਾਲੇ ਨੇ, ਕੁਛ ਤਸਵੀਰਾਂ ਖਿੱਚਣ ਵਾਲੇ ਨੇ, ਤਾਂ ਕੁਛ ਜਿਹੜਾ ਹੈਗਾ ਉਹ ਯੋਗੇ ਦੀਆਂ ਐਕਸਰਸਾਈਜ਼ਾਂ ਕਰਨ ਵਾਲੇ ਨੇ। ਸੋ ਸਾਡੇ ਕੋਲ ਤਾਂ ਇੰਨਾ ਟਾਈਮ ਨਹੀਂ ਸੀ ਕਿ ਅਸੀਂ ਇਹਨਾਂ ਦੇ ਵਿੱਚ ਸ਼ਾਮਲ ਹੋ ਸਕਦੇ, ਲੇਕਿਨ ਅਸੀਂ ਆਲੇ ਦੁਆਲਿਓਂ ਖੂਬ ਘੁੰਮ ਫਿਰ ਕੇ ਦੇਖਿਆ ਤੇ ਕਾਫੀ ਜਿਹੜਾ ਇੰਜੋਏ ਅਸੀਂ ਕੀਤਾ। ਤੇ ਬਹੁਤ ਸੋਹਣਾ ਪਾਰਕ ਸੀ ਇੱਥੇ ਤੇ ਬਹੁਤ ਜਿਹੜਾ ਹੈਗਾ ਕਾਫੀ ਕੁਛ ਹੈ ਆਲੇ ਦੁਆਲੇ ਦੇਖਣ ਵਾਲਾ। ਤੇ ਇਹਦੇ ਨਾਲ ਹੀ ਪਰੇ ਜਿਹੜੀ ਹੈਗੀ ਆ ਲੇਕ ਮਿਸ਼ੀਗਨ ਇਹਦੇ ਨਾਲ ਹੀ ਲੱਗਦੀ ਹੈ ਤੇ ਉੱਧਰ ਵੀ ਤੁਹਾਨੂੰ ਮੈਂ ਬਾਅਦ 'ਚ ਲੈ ਕੇ ਚੱਲੂੰਗਾ, ਲੇਕਿਨ ਹਾਲ ਦੀ ਘੜੀ ਤੁਸੀਂ ਜਿਹੜਾ ਇੱਥੋਂ ਦਾ ਆਲਾ ਦੁਆਲਾ ਸੋ ਉਹ ਦੇਖੋ ਤੇ ਫਿਰ ਮੈਂ ਤੁਹਾਨੂੰ ਦਿਖਾਉਣਾ ਕਿ ਬਾਕੀ ਦਾ ਮਾਹੌਲ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਹੈ। ਇੱਥੇ ਕਾਫੀ ਚੀਜ਼ਾਂ ਬਣੀਆਂ ਹੋਈਆਂ ਨੇ ਦੇਖਣ ਵਾਲੀਆਂ ਤੇ ਆਪਾਂ ਘੁੰਮ ਫਿਰ ਕੇ ਉਹ ਸਾਰੀਆਂ ਦੇਖਦੇ ਹਾਂ। ਤੇ ਲਓ ਜੀ ਯੋਗਾ ਇੱਕ ਵਾਰੀ ਫੇਰ ਦੇਖੋ। ਸੋ ਕਈ ਲੋਕਾਂ ਨੇ ਤਾਂ ਸ਼ਰਟਾਂ ਵੀ ਨਹੀਂ ਪਾਈਆਂ ਹੋਈਆਂ, ਉੱਦਾਂ ਹੀ ਬੈਠੇ ਨੇ ਤੇ ਪੂਰੇ ਜੁੜੇ ਹੋਏ ਨੇ ਇਹ। ਤੇ ਇੱਥੇ ਜਿਹੜਾ ਮਾਹੌਲ ਹੈ ਬਿਲਕੁਲ ਡਿਫਰੈਂਟ ਹੀ ਹੈ। ਸ਼ਿਕਾਗੋ ਦੇ ਵਿੱਚ ਮੈਂ ਤੁਹਾਨੂੰ ਹੋਰ ਵੀ ਆਲਾ ਦੁਆਲਾ ਦਿਖਾਵਾਂਗਾ, ਸੋ ਬਲੌਗ ਨਾਲ ਜੁੜੇ ਰਹਿਣਾ ਤੇ ਇਹਨੂੰ ਕਰਦੇ ਹਾਂ ਇੱਥੇ ਹੀ ਸਮਾਪਤ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।